ਸਿਖਲਾਈ ਦਿੱਤੀ ਜਾ ਰਹੀ ਆ। ਤੁਸੀਂ ਕਿਹੜਾ ਸ਼ਬਦ ਕਰਾ ਰਹੇ ਹੋ? ਅੱਛਾ, ਨੋਟਿਸ ਕਿਹੜੇ ਦੀ?
ਫਿਰਤ ਫਿਰਤ ਰਾਗ ਬਿਹਾਗ, ਫਿਰਤ ਫਿਰਤ ਪ੍ਰਭ ਆਇਆ ਭਰਿਆ।
ਸ਼ਬਦ ਕਿਹੜਾ?
ਫਿਰਤ ਫਿਰਤ ਪ੍ਰਭ ਆਇਆ।
ਫਿਰਤ ਫਿਰਤ ਪ੍ਰਭ ਆਇਆ। ਤੁਸੀਂ ਇਹ ਕਿਹੜਾ ਸ਼ਬਦ ਕਰਾ ਰਹੇ ਹੋ?
ਚਰਨ ਕਮਲ ਪ੍ਰਭ ਕੇ ਨਿਤ ਧਿਆਵੋ।
ਚਰਨ ਕਮਲ ਪ੍ਰਭ ਨਿਤ ਕੇ ਧਿਆਓ।
ਚਰਨ ਕਮਲ ਪ੍ਰਭ ਕੇ ਨਿਤ ਧਿਆਵੋ।
ਪ੍ਰਭ ਕੇ ਨਿਤ ਧਿਆਓ। ਬੱਚਿਆਂ ਨੂੰ ਸਮਝ ਆ ਰਹੀ ਹੈ? ਬੱਚਿਆਂ ਨੂੰ ਸਮਝ ਆ ਰਹੀ ਹੈ? Very good, very good. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਕਿਹੜਾ ਸ਼ਬਦ ਕਰ ਰਹੇ ਹੋ ਤਿਆਰ? ਸਰਗਮ ਕਰ ਰਹੇ ਹੋ। ਤੇ ਸਰ, ਕਿਹੜਾ ਸ਼ਬਦ ਤੁਸੀਂ ਕਰਾਓਗੇ? ਸਾਸ ਸਾਸ ਸਿਮਰੋ ਗੋਬਿੰਦ। ਸਮਝ ਆ ਰਹੀ ਹੈ ਸਾਰੇ ਬੱਚਿਆਂ ਨੂੰ? ਠੀਕ ਹੈ, ਵਧੀਆ ਲੱਗ ਰਿਹਾ? ਸਰ, ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ ਬੱਚਿਆਂ ਤੋਂ? ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ ਬੱਚਿਆਂ ਤੋਂ? ਬੱਚਿਆਂ ਤੋਂ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ? ਬਹੁਤ ਵਧੀਆ ਚੱਲ ਰਿਹਾ। ਇੱਥੇ ਅਸੀਂ ਬੱਚਿਆਂ ਨੂੰ ਲਿਖਣਾ, ਪੰਜਾਬੀ ਲਿਖਣਾ ਸਿਖਾ ਰਹੇ ਹਾਂ। ਛੋਟੇ ਛੋਟੇ ਬੱਚੇ ਆਹ ਦੇਖੋ, ਲਿਖਣਾ ਸਿੱਖ ਰਹੇ ਨੇ। ਇਹ ਪੰਜਾਬੀ ਲਿਖਣਾ ਸਿੱਖ ਰਹੇ ਨੇ ਬੱਚੇ। ਬੱਚਿਆਂ ਨੂੰ ਕਾਰਡਬੋਰਡ ਮੰਗਵਾਇਓ ਕੱਲ੍ਹ। ਹਾਂਜੀ, ਤੁਸੀਂ ਲਿਖ ਰਹੇ ਹੋ ਵਧੀਆ? ਉਸ ਤੋਂ ਬਾਅਦ ਕੀ ਕਰ ਰਹੇ ਹੋ? ਇਹਨਾਂ ਨੂੰ ਕੁਝ ਹੋਰ ਦਿਓ ਲਿਖਣਾ। 10 ਗੁਰੂ ਸਾਹਿਬਾਨਾਂ ਦੇ ਲਿਖ ਲਏ ਨਾਮ? ਇਸ ਤੋਂ ਬਾਅਦ ਤੁਸੀਂ ਮੇਰੇ ਕੋਲ ਆ ਜਾਣਾ ਕੋਈ ਸ਼ਰੀਰ, ਠੀਕ ਹੈ? ਚੈੱਕ ਕਰਾਓ ਮੈਡਮ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਮਝ ਆ ਰਿਹਾ ਸਾਰਿਆਂ ਨੂੰ ਵਧੀਆ ਹੈ? ਸਮਝ ਆ ਰਿਹਾ ਬੱਚੇ? ਠੀਕ ਹੈ, ਚੱਲ ਰਹੇ। ਹਾਂਜੀ, ਕੁਲਵੰਤ ਦੀਦੀ, ਸਮਝ ਆ ਰਿਹਾ?
ਹਾਂਜੀ, ਹਾਂਜੀ, ਆ ਰਿਹਾ, ਆ ਰਿਹਾ, ਆ ਰਿਹਾ।
ਚਲੋ, ਤੁਹਾਨੂੰ?
ਹਾਂਜੀ, ਬਹੁਤ ਵਧੀਆ ਸਿਖਾ ਰਹੇ।
ਵਧੀਆ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕੀ ਸਿਖਾ ਰਹੇ ਹੋ ਤੁਸੀਂ?
ਮੈਂ ਇਹਨਾਂ ਨੂੰ ਗੱਲ ਸਿਖਾ ਰਿਹਾ।
ਬੇਸਿਕ ਸਿਖਾ ਰਹੇ ਹੋ? ਬੱਚੇ ਸਿੱਖ ਰਹੇ ਵਧੀਆ? ਕੋਈ ਸ਼ਰਾਰਤਾਂ ਨਹੀਂ ਕਰ ਰਹੇ?
ਨਹੀਂ, ਬਿਲਕੁਲ ਨਹੀਂ।
ਚਲੋ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ, ਠੀਕ ਚੱਲ ਰਹੀ ਹੈ ਕਲਾਸ ਜੀ? ਮੈਡਮ, ਤੁਸੀਂ ਕੀ ਸਿਖਾ ਰਹੇ ਹੋ ਬੱਚਿਆਂ ਨੂੰ? ਕਿਹੜਾ ਸ਼ਬਦ ਸਿਖਾ ਰਹੇ ਹੋ?
ਸ਼ਬਦ ਕਰ ਰਹੇ ਨੇ ਰਾਗ ਕਲਿਆਣ ਦੇ ਵਿੱਚ, ਹਮਾਰੇ ਇਹ ਕਿਰਪਾ ਕੀਜੈ।
ਕਿਹੜਾ?
ਹਮਾਰੇ ਇਹ ਕਿਰਪਾ ਕੀਜੈ, ਰਾਗ ਕਲਿਆਣ।
ਸਮਝ ਆ ਰਿਹਾ ਬੱਚਿਆਂ ਨੂੰ ਸਾਰਿਆਂ ਨੂੰ? ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ? ਵਧੀਆ ਲੱਗ ਰਿਹਾ ਕੈਂਪ? ਹਾਂਜੀ, ਤੁਸੀਂ ਵੀ ਸਮਝ ਆ ਰਿਹਾ ਸਾਰਾ ਕੁਝ ਤੁਹਾਨੂੰ? ਠੀਕ ਹੈ ਜੀ।